ਨਾਨਕ ਘਰ ਹੀ ਬੈਠਿਆ ਸੋ ਮਿਲੈ, ਜੇ ਨੀਅਤ ਰਾਸ ਕਰੇ। ਮਹੱਲਾ ਪੰਜਵਾਂ। ਫਰੀਦਾ ਗਰਭ ਜਿਨਾ ਵਡਿਆਈਆ, ਧਨ ਜੋਬਨ ਆਗਾਹ। ਖਾਲੀ ਚੱਲੇ ਧਣੀ ਸਿਉ, ਟਿੱਬੇ ਜਿਉ ਮੀਆਹ।
ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੋਲੇ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਉਹ ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਬਾਬਾ ਫਰੀਦ ਜੀ ਦੇ ਸ਼ਲੋਕਾਂ ਦੀ ਵਿਚਾਰ ਕਰਦਿਆਂ 100 ਨੰਬਰ ਸ਼ਲੋਕ ਤੱਕ ਕੱਲ੍ਹ ਆਪਾਂ ਵਿਚਾਰ ਕੀਤੀ ਸੀ। ਸਾਢੇ ਤ੍ਰੈ ਮਣ ਦੇਹਰੀ ਚੱਲੈ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਵਤ ਅਸੂਣੀ ਬੰਨ, ਮਲਕਲ ਮੌਤ ਜਾ ਆਵਸੀ ਸਭ ਦਰਵਾਜ਼ੇ ਭੰਨ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ, ਵੇਖੋ ਬੰਦਾ ਚੱਲਿਆ ਚਹੋ ਜਣਿਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਤੇਰੇ ਜਿਹੜੇ ਅਮਲ ਹੈ ਉਹੀ ਤੇਰੇ ਕੰਮ ਆਉਣੇ ਨੇ, ਬਾਕੀ ਸਾਰਾ ਕੁਛ ਇਹ ਵਿਅਰਥ ਹੀ ਰਹਿ ਜਾਣਾ। ਅੱਗੇ ਜਿਸ ਤਰ੍ਹਾਂ ਬਾਬਾ ਜੀ ਪ੍ਰੇਰਨਾ ਕਰਨਗੇ, ਗੁਰੂ ਮਹਾਰਾਜ ਰਹਿਮਤਾਂ ਕਰਨਗੇ, ਆਪਾਂ ਵਿਚਾਰ ਕਰਾਂਗੇ। ਤੇ ਆਪ ਸਾਰੀਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਫਰੀਦਾ ਹਉ ਬਲਿਹਾਰੀ ਤਿਨ ਪੰਖੀਆ, ਜੰਗਲ ਜਿਨਾ ਵਾਸ। ਕੱਕਰ ਚੁਗਨ ਥਾਲ ਵਸਨ, ਰੱਬ ਨਾ ਛੋਡਣ ਪਾਸ।
ਫਰੀਦਾ ਹਉ ਬਲਿਹਾਰੀ ਤਿਨ ਪੰਖੀਆਂ, ਜੰਗਲ ਜਿਨ੍ਹਾਂ ਵਾਸ। ਬਾਬਾ ਜੀ ਕਹਿੰਦੇ, ਪਿੱਛੇ ਆਇਆ ਸੀ ਨਾ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਤੂੰ ਇਹਨਾਂ ਪੰਛੀਆਂ ਤੋਂ ਹੀ ਸਿੱਖ ਲਾ। ਪੂਰੀ ਕੁਦਰਤ ਨਾ, ਜਿੰਨੀ ਕਾਇਨਾਤ ਹੈ, ਜਿੰਨੇ ਜੀਵ ਪਸ਼ੂ ਪੰਛੀ ਹੈ, ਇਹ ਕੁਦਰਤ ਦੇ ਵਿੱਚ ਜਿਉਂਦੇ ਨੇ।
ਮਸਕੀਨ ਜੀ ਕਹਿੰਦੇ ਹੁੰਦੇ, ਜਦੋਂ ਕੁਦਰਤ ਸੌਂ ਜਾਂਦੀ ਹੈ, ਪਸ਼ੂ ਪੰਛੀ ਸੌਂ ਜਾਂਦਾ, ਤੂੰ ਵੀ ਸੌਂ ਜਾ। ਜਦੋਂ ਇਹ ਉੱਠ ਖੜਦੇ ਨੇ, ਤੂੰ ਵੀ ਉੱਠ ਖੜ। ਕਿਉਂ? ਕਿਉਂਕਿ ਕੁਦਰਤ ਦੇ ਵਿੱਚ ਜਿਉਂਦੇ ਨੇ। ਪਰ ਮਨੁੱਖ ਨੇ ਕੁਦਰਤ ਨੂੰ, ਨਿਯਮ ਨੂੰ ਤੋੜਿਆ। ਬਾਬਾ ਜੀ ਕਹਿੰਦੇ, ਮੈਂ ਉਹਨਾਂ ਪੰਛੀਆਂ ਤੋਂ ਵੀ ਬਲਿਹਾਰ ਜਾਨਾਂਗਾ। ਹਉ ਬਲਿਹਾਰੀ ਤਿਨ ਪੰਖੀਆਂ ਜੰਗਲ ਜਿਨ੍ਹਾਂ, ਜਿਨ੍ਹਾਂ ਦਾ ਜੰਗਲ ਦੇ ਵਿੱਚ ਵਾਸਾ ਹੈ, ਕੋਈ ਘਰ ਨਹੀਂ, ਕੁਝ ਨਹੀਂ। ਕੱਕਰ ਚੁਗਣ ਥਲ ਵਸਣ, ਕੱਕਰ ਰੋੜ ਚੁਗਦੇ ਐ, ਧਰਤੀ ਤੇ ਵਸਦੇ ਨੇ, ਰੱਬ ਨਾ ਛੋਡਣ, ਪਰ ਪਰਮਾਤਮਾ ਨੂੰ ਨਹੀਂ ਭੁੱਲਦੇ। ਤੜਕੇ ਹੀ ਉੱਠ ਕੇ ਲੱਗ ਜਾਂਦਾ। ਚਿੜੀ ਚੁਹਕੀ ਪਹੁ ਫੁੱਟੀ ਬਗਣ ਬਹੁਤ ਤਰੰਗ, ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਉ ਦਰ ਸੁਣੀ ਪੁਕਾਰ, ਮੇਘੈ ਨੋ ਫਰਮਾਨ ਹੋਆ ਬਰਸੋ ਕਿਰਪਾ ਧਾਰ। ਤੂੰ ਇਹਨਾਂ ਪੰਛੀਆਂ ਤੋਂ ਹੀ ਸਿੱਖ ਲਾ। ਇਹ ਵਿਚਾਰੇ ਰਹਿੰਦੇ ਵੀ ਜੰਗਲਾਂ 'ਚ ਨੇ, ਥੱਲੇ ਰਹਿੰਦੇ ਨੇ, ਰੋੜ ਚੁਗਦੇ ਨੇ, ਤੇ ਪਰ ਉਹ ਪਰਮਾਤਮਾ ਨੂੰ ਯਾਦ ਰੱਖਦੇ ਨੇ। ਚਿੜੀ ਚੁਹਕੀ ਪਹੁ ਫੁੱਟੀ ਬਗਣ ਬਹੁਤ ਤਰੰਗ, ਅਚਰਜ ਰੂਪ ਸੰਤਨ ਰਚੇ ਨਾਨਕ ਨਾਮੈ ਰੰਗ। ਜਿਹੜੇ ਉਹਦੇ ਪਰਮਾਤਮਾ ਦੇ ਪਿਆਰੇ ਆ ਨਾ, ਉਹ ਫਿਰ ਜਦੋਂ ਚਿੜੀ ਚੁੱਕਦੀ ਆ ਉਹਦੀ, ਉਹ ਵੀ ਉੱਠ ਖੜਦੇ ਨੇ। ਅਚਰਜ ਰੂਪ ਸੰਤਨ ਰਚੇ, ਉਹ ਵੀ ਪਰਮਾਤਮਾ ਦੇ ਉੱਠਦੇ ਨਾਮ ਵਿੱਚ ਜੁੜ ਜਾਂਦੇ ਨੇ। ਤੇ ਬਹੁਤਾ ਸੰਸਾਰ ਸੁੱਤਾ ਹੀ ਰਹਿ ਜਾਂਦਾ ਹੈ। ਮੈਂ ਉਹਨਾਂ ਤੋਂ ਬਲਿਹਾਰੀ ਜਾਨਾ। ਗੁਰੂ ਨਾਨਕ ਮਹਾਰਾਜ ਦਾ ਬੜਾ ਪਿਆਰਾ ਸ਼ਬਦ ਹੈ, ਅੱਧ ਗੋਲਾ ਚਿੜੀ ਕਾ ਚੁਗਣ ਗੈਣ ਚੜੀ ਬਿਲ ਲਾਏ। ਚਿੜੀ ਹੈ, ਅੱਧ ਗੋਲਾ ਚਿੜੀ ਕਾ ਚੁਗਣ ਗੈਣ ਚੜੀ ਬਿਲ ਲਾਏ, ਖਸਮੈ ਭਾਵੈ ਉਹੀ ਚੰਗਾ ਜੇ ਕਰੇ ਖੁਦਾਏ ਖੁਦਾਏ। ਜਿਹੜਾ ਉਹ ਅੱਧਾ ਦਾਣਾ ਚੁੱਗ ਪੇ ਵੀ ਖੁਦਾ ਖੁਦਾ ਕਰਦੀ ਹੈ, ਉਹ ਭਲੀ ਹੈਗੀ। ਤੇ ਗੁਰੂ ਰਾਮਦਾਸ ਮਹਾਰਾਜ ਤਾਂ ਕਹਿੰਦੇ ਨੇ, ਜੋ ਬੋਲਤ ਹੈ ਮਿਰਗ ਮੀਨ ਪਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਇਹ ਪਰਮਾਤਮਾ ਆਪ ਹੀ ਬੋਲਦਾ ਹੈ। ਤੇ ਮਹਾਰਾਜ ਕਹਿੰਦੇ, ਮੈਂ ਉਹਨਾਂ ਤੋਂ ਬਲਿਹਾਰੇ ਜਾਨਾਂਗਾ ਜਿਹੜੇ ਰਹਿੰਦੇ ਤਾਂ ਜੰਗਲਾਂ 'ਚ ਨੇ, ਥਲਾਂ 'ਚ ਰਹਿੰਦੇ ਨੇ, ਰੋੜ ਚੁਗਦੇ ਨੇ, ਪਰ ਤੈਨੂੰ ਯਾਦ ਰੱਖਦੇ ਨੇ। ਤੇ ਪਰ ਮਨੁੱਖ ਤੂੰ ਇਹਨਾਂ ਪਸ਼ੂ ਪੰਛੀਆਂ ਜਾਨਵਰਾਂ ਤੋਂ ਹੀ ਸਿੱਖ ਲਾ। ਅੰਮ੍ਰਿਤ ਵੇਲੇ ਨਾ ਤੇ ਪਸ਼ੂ ਵੀ ਕੰਨ ਮਾਰਨ ਲੱਗ ਜਾਂਦੇ ਨੇ। ਤੇ ਅੱਜ ਤਾਂ ਸਾਰਾ ਕੁਝ ਗਾਇਬ ਹੋ ਗਿਆ। ਅੱਗੇ ਕੰਨਾਂ ਦੇ ਵਿੱਚ ਘੰਡਿਆਲਾਂ ਪਾਈਆਂ ਹੁੰਦੀਆਂ, ਪਸ਼ੂ ਜਦੋਂ ਤੜਕੇ ਅੰਮ੍ਰਿਤ ਵੇਲੇ ਮਾਰਦਾ, ਉਹ ਖੜਕਦੇ, ਉਹ ਮਨੁੱਖਾਂ ਨੂੰ ਉਠਾ ਆਉਂਦੇ ਸੀ ਵੀ ਉੱਠੋ ਭਾਈ, ਟਾਈਮ ਹੋ ਗਿਆ। ਮਹਾਰਾਜ ਕਹਿੰਦੇ, ਤੂੰ ਇਹਨਾਂ ਤੋਂ ਹੀ ਸਿੱਖ ਲਾ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਤੂੰ ਅਮਲ ਕਰ ਲਾ, ਇਹਨਾਂ ਤੋਂ ਸਿੱਖ ਲਾ। ਰੋੜ ਚੋਂ ਖਾਂਦੇ ਨੇ, ਥੱਲੇ ਪੈਂਦੇ ਨੇ, ਪਰ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਪਰਮਾਤਮਾ ਕਰਦੇ ਨੇ। ਅੱਕ ਸੋ ਪ੍ਰੀਤ ਕਰੇ ਅੱਕ ਟਿੱਡਾ, ਅੱਕ ਡਾਲੀ ਬੈ ਖਾਵੇ ਖਾਵੇ, ਖਸਮੈ ਭਾਵੈ ਉਹੀ ਚੰਗਾ ਜੇ ਕਰੇ ਖੁਦਾ। ਅੱਕ ਦੀ ਡਾਲੀ ਤੇ ਵੇਖਾ ਅੱਕ ਖਾਂਦਾ ਅੱਕ ਟਿੱਡਾ, ਪਰ ਉਹ ਕਹਿੰਦਾ ਤੈਨੂੰ ਯਾਦ ਕਰਦਾ ਹੈਗਾ, ਤੂੰ ਵੀ ਉਹਨੂੰ ਯਾਦ ਕਰ, ਤੂੰ ਉਹਨੂੰ ਪਦਾਰਥ ਦਿੱਤੇ ਨੇ। ਮਹਾਰਾਜ ਕਹਿੰਦੇ ਇਹਨਾਂ ਜਾਂ ਪੰਛੀਆਂ ਤੋਂ, ਇਹਨਾਂ ਤੋਂ ਸਿੱਖ ਲਾ। ਅੰਮ੍ਰਿਤ ਵੇਲੇ ਉੱਠਦੇ ਨੇ ਤੇ ਗੁਰੂ ਗੁਰੂ ਕਰਦੇ ਨੇ। ਤੇ ਤੂੰ ਜੀਵਨ ਦੇ ਵਿੱਚ ਜੂਸ ਪੀਨਾ, ਪਨੀਰ ਖਾਂਦਾ, ਕਿੰਨੇ ਪਦਾਰਥ ਖਾਂਦਾ, ਤੈਨੂੰ ਯਾਦ ਹੀ ਨਹੀਂ ਆਉਂਦਾ। ਤੈਨੂੰ ਜਦੋਂ ਇਹ ਉੱਠ ਕੇ ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤੂੰ ਉਦੋਂ ਕੰਬਲ ਲੈ ਕੇ ਪੈ ਜਾਂਦਾ।
ਆਪਾਂ ਫਿਰ ਆਸਾ ਦੇ ਸੁਖਮਨੀ ਸਾਹਿਬ ਵਿਚਾਰਿਆ ਸੀ ਨਾ, ਉਹਨੂੰ ਯਾਦ ਕਰ, ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ। ਬੜਾ ਸੌਖਾ ਮਹਾਰਾਜ ਨੇ ਸਾਨੂੰ ਢੰਗ ਦਿੱਤਾ ਹੈ। ਨਾ ਧੂਣੀਆਂ ਤਾਪਣੀਆਂ, ਨਾ ਜਲ ਧਾਰੇ ਕਰਨੇ ਹੈ, ਨਾ ਜੰਗਲਾਂ 'ਚ ਭੁੱਖੇ ਰਹਿਣਾ, ਨਾ ਨੰਗੇ ਰਹਿਣਾ, ਘਰ ਗ੍ਰਸਤ ਦੇ ਵਿੱਚ ਰਹਿਣਾ। ਪਰ ਜਦੋਂ ਥਾਲ ਮੂਹਰੇ ਆਉਂਦਾ ਉਹਦੀ ਕਹਿਣਾ ਵਾਹ ਵਾਹ ਖਸਮ ਤੂੰ ਵਾਹ, ਜਿਨ ਰਚ ਰਚ ਨਾ ਹਮ ਕੀਏ, ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕਰ ਕੋ ਰਖ। ਤੂੰ ਉਹਨੂੰ ਯਾਦ ਕਰ। ਬੜਾ ਸੌਖਾ ਤਰੀਕਾ ਦੱਸਿਆ, ਜਿਹ ਪ੍ਰਸਾਦ ਬਸੈ ਮਨ, ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਘਰ ਦਾ ਕੁੰਡਾ ਖੋਲਦਾ, ਵਾਹਿਗੁਰੂ ਯਾਦ ਆ ਜੇ। ਕਿੰਨੇ ਦੇਖੋ ਤੁਸੀਂ ਸੜਕਾਂ ਦੇ ਕਿਨਾਰੇ ਤੇ ਪਏ ਨੇਗੇ, ਉਹਨਾਂ ਨੂੰ ਦੇਖ ਕੇ ਨਾ ਤੁਹਾਨੂੰ ਪਰਮਾਤਮਾ ਯਾਦ ਆਵੇ ਵੀ ਹੈਂ ਮਹਾਰਾਜ ਤੂੰ ਕਿਰਪਾ ਕੀਤੀ ਹੈ। ਚਾਹੇ ਘਰ ਵੱਡਾ ਹੈ ਚਾਹੇ ਛੋਟਾ, ਇਹ 3.5 ਹੱਥ ਹੀ ਆਉਣਾ ਆਪਣੇ ਦਾ ਕੰਮ। ਮਹਾਰਾਜ ਕਹਿੰਦੇ ਨੇ ਕਿ ਜਿਹ ਪ੍ਰਸਾਦ ਸੁਗੰਧ ਤਨ ਲਾਵੈ, ਤਿਸ ਕੋ ਸਿਮਰਤ ਪਰਮ ਗਤ ਪਾਵੈ। ਤੂੰ ਸੋਹਣੇ ਸੈਂਟ ਲਾਉਣਾ, ਪਰਫਿਊਮ ਲਾਉਣਾ ਹੈਗਾ, ਜਦੋਂ ਪਰਫਿਊਮ ਵੀ ਲਾਉਣਾ ਲਾ ਲਾ, ਪਰ ਉਹਨੂੰ ਯਾਦ ਕਰ ਜਿਹਨੇ ਦਿੱਤੇ ਨੇ। ਜਿਹ ਪ੍ਰਸਾਦ ਸੁਗੰਧਤ ਤਨ ਲਾਵੈ, ਤਿਸ ਕੋ ਸਿਮਰਤ ਪਰਮ ਗਤ ਪਾਵੈ। ਉਹਨੂੰ ਸਿਮਰ ਕੇ ਤੂੰ ਆਪਣੀ ਜੀਵਨ ਦੀ ਉੱਚੀ ਪਦਵੀ ਨੂੰ ਪਾ ਲਾ। ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਉਹ ਵਾਹਿਗੁਰੂ ਨੂੰ ਯਾਦ ਕਰ ਜਿਹਨੇ ਤੈਨੂੰ ਸਾਰਾ ਸਾਧਨ ਦਿੱਤਾ ਹੈਗਾ। ਮਹਾਰਾਜ ਕਹਿੰਦੇ ਉਹ ਪੰਛੀਆਂ ਤੋਂ ਸਿੱਖ ਲਓ। ਬਾਬਾ ਜੀ ਕਹਿੰਦੇ ਨੇ ਤੂੰ ਉਹ ਪਰਮਾਤਮਾ ਨੂੰ ਯਾਦ ਕਰਨਾ ਕਰ।
ਫਰੀਦਾ ਰੁੱਤ ਫਿਰੀ ਵਣ ਕੰਬਿਆ, ਪਤ ਝੜੇ ਝੜ ਪਾਹੇ। ਚਾਰੇ ਕੁੰਡਾ ਢੂੰਡੀਆਂ, ਰਹਿਣ ਕਿਥਾਉ ਨਾਹਿ।
ਫਰੀਦਾ ਰੁੱਤ ਫਿਰੀ ਬਣ ਕੰਬਿਆ, ਪੱਤ ਝੜੇ ਝੜ ਪਾਹੇ। ਹੁਣ ਬਾਬਾ ਜੀ ਨੇ ਜਿਹੜਾ ਅਲੰਕਾਰ ਬਣਾਇਆ ਨਾ, ਪੱਤ ਝੜ ਦਾ ਬਣਾਇਆ। ਪੱਤ ਝੜ ਆਉਂਦੀ ਹੈ, ਸਾਰੇ ਪੱਤਰ ਝੜ ਜਾਂਦੇ ਨੇ, ਇੱਕ ਵੀ ਪੱਤਰ ਨਹੀਂ ਰਹਿੰਦਾ। ਫਰੀਦਾ ਰੁੱਤ ਫਿਰੀ ਬਣ ਕੰਬਿਆ ਤੇ ਸਾਰਾ ਜੰਗਲ ਕੰਬ ਜਾਂਦਾ ਹੈਗਾ। ਕਿਉਂ? ਜਿਹੜੇ ਬੜੇ ਪਿਆਰੇ ਪੱਤ ਆਪਣੇ ਵਿੱਚੋਂ ਹੀ ਪੈਦਾ ਕੀਤੇ ਸੀਗੇ, ਉਹ ਸਾਰੇ ਰੁਖਸਤ ਹੋ ਗਏ। ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨ ਦਰਸ਼ਨ ਪਾਇਆ। ਜਦੋਂ ਰੁੱਤ ਫਿਰੀ, ਪੱਤ ਝੜ ਆਈ, ਸਾਰੇ ਪੱਤਰ ਝੜ ਗਏ। ਆਪਾਂ ਗਾਥਾ 'ਚ ਪੜ੍ਹਿਆ ਨਾ, ਪੱਤਰ ਭੁਰਜੇਨ ਝੜੀਆਂ ਨਹਿ ਜੜੀਆਂ ਪੇੜ ਸੰਪਤਾ। ਇੱਕ ਵਾਰੀ ਜਿਹਦੇ ਡਿੱਗੇ ਨਾ, ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਇੱਕ ਉਹੀ ਚੱਲ ਰਿਹਾ ਪ੍ਰਕਰਨ। ਜਿੱਦਾਂ ਤੁਸੀਂ ਇੱਕ ਵਾਰੀ ਡਿੱਗੇ, ਸਾਡੇ ਮਾਤਾ ਪਿਤਾ ਭੈਣ ਭਰਾ ਧਰਤੀ ਤੇ ਪਏ ਆ, ਪਰ ਨਹੀਂ ਮਿਲਣਗੇ। ਹਾਂ, ਜੇ ਕੋਈ ਸ਼ੁਭ ਕਰਮ ਕਰਕੇ ਗਿਆ, ਫਿਰ ਉਹਦੇ ਸ਼ੁਭ ਕਰਮ ਯਾਦ ਆਉਂਦੇ ਨੇ।
ਬਾਬਾ ਜੀ ਕਹਿੰਦੇ, ਫਰੀਦਾ ਰੁੱਤ ਫਿਰੀ ਬਣ ਕੰਬਿਆ, ਪੱਤ ਝੜੇ ਝੜ ਪਾਹੇ, ਪੱਤਰ ਪੁਰਝੇਨ ਝੜੀਅਨ ਨਹਿ ਜੜੀਅਨ ਪੇੜ ਸੰਪਤਾ, ਨਾਮ ਵਿਹੂਣ ਬਿਖਮਤਾ, ਨਾਨਕ ਬਹੰਤ ਜੋਨ ਬਸਰੋ ਰਹਿਣੀ। ਜੇ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜੇ, ਫਿਰ ਜੰਮੋਗੇ ਮਰੋਗੇ, ਜੰਮੋਗੇ ਮਰੋਗੇ, ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਇਐ ਦੇਸ ਲੰਮੈ। ਬਾਬਾ ਜੀ ਅੱਗੇ ਕਹਿੰਦੇ, ਚਾਰੇ ਕੁੰਡਾਂ ਢੂੰਡੀਆਂ ਰਹਿਣ ਕਿਤਾਊ ਨਾਹਿ। ਮੈਂ ਚਾਰੇ ਕੁੰਡਾਂ ਢੂੰਡ ਢੂੰਡ ਕੇ ਦੇਖ ਲੀਆਂ। ਜਿਸ ਤਰ੍ਹਾਂ ਇਹ ਬਨਸਪਤੀ ਦੇ ਪੱਤ ਝੜ ਆਉਂਦੀ ਹੈ, ਸਾਰੇ ਪੱਤੇ ਝੜ ਜਾਂਦੇ ਨੇ ਤੇ ਇਹ ਸਾਰੇ ਇੱਕ ਪੱਤਿਆਂ ਦੀ ਨਿਆਈਂ ਹੈ ਸੰਸਾਰ। ਅੱਜ ਪੱਤਾ ਬੱਚਾ ਪੈਦਾ ਹੋਇਆ ਹੈ, ਇਹਨੇ ਇੱਕ ਦਿਨ ਪੱਕ ਕੇ ਧਰਤੀ ਤੇ ਡਿੱਗ। ਕਿਸੇ ਦਿਨ ਅਸੀਂ ਬੱਚੇ ਸੀ, ਫਿਰ ਜਵਾਨੀ ਆਈ, ਅੱਜ ਅਸੀਂ ਬੁਢਾਪੇ ਵੱਲ ਹਾਂ। ਇੱਕ ਦਿਨ ਫਿਰ ਚਾਰ ਬੰਦਿਆਂ ਨੇ ਚੱਕ ਕੇ ਲੈ ਜਾਣਾ ਹੈਗਾ। ਮਹਾਰਾਜ ਨੇ ਤਾਂ ਹੀ ਕਿਹਾ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਤੂੰ ਮੌਤ ਨੂੰ ਯਾਦ ਰੱਖ, ਤੂੰ ਮੌਤ ਨੂੰ ਯਾਦ ਰੱਖੇਂਗਾ, ਤੂੰ ਕਾਲ ਨੂੰ ਯਾਦ ਕਰ, ਤੈਨੂੰ ਅਕਾਲ ਯਾਦ ਆਊਗਾ, ਤੇਰਾ ਜੀਵਨ ਪਵਿੱਤਰ ਹੋ ਜਾਣਾ ਹੈਗਾ। ਬਾਬਾ ਜੀ ਕਹਿੰਦੇ ਨੇ, ਫਰੀਦਾ ਰੁੱਤ ਫਿਰੀ ਬਣ ਕੰਬਿਆ, ਸਾਰਾ ਬਣ ਕੰਬਿਆ, ਪੱਤ ਝੜੇ ਝੜ ਪਾਹੇ, ਚਾਰੇ ਕੁੰਡਾਂ ਢੂੰਡੀਆਂ ਰਹਿਣ ਕਿਤਾਊ ਨਾਹੇ। ਮੈਂ ਚਾਰੇ ਕੁੰਡਾਂ ਵੱਲ ਦੇਖਿਆ, ਇੱਥੇ ਕੋਈ ਵੀ ਰਹਿਣ ਯੋਗ ਨਹੀਂ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਅੱਜ ਨਹੀਂ ਕੱਲ੍ਹ, ਜਿਹੜਾ ਕੁਛ ਵੀ ਦੇਖਣ ਚਾਹੁੰਦਾ ਹੈਗਾ, ਇਹਨੇ ਇੱਕ ਦਿਨ ਨਾਸ ਹੋ ਜਾਣਾ ਹੈਗਾ। ਤੇ ਕੇਵਲ ਇੱਕ ਪਰਮਾਤਮਾ ਰਹਿਣਾ ਹੈ, ਇੱਕ ਗੁਰੂ ਨੇ ਰਹਿਣਾ ਹੈ। ਕਿਉਂ? ਪਰਮਾਤਮਾ ਤੇ ਗੁਰੂ ਇਹ ਨਿਰੰਕਾਰ ਨੇ, ਆਕਾਰ ਤੋਂ ਰਹਿਤ ਨੇਗੇ। ਆਕਾਰ ਦੇ ਵਿੱਚ ਜਿਹੜੀ ਚੀਜ਼ ਆਉਂਦੀ ਆ, ਉਹਨੇ ਨਾਸ ਹੋ ਜਾਣਾ। ਸਾਡਾ ਸਰੀਰ ਆਕਾਰ ਹੈ, ਇਹਨੇ ਨਾਸ ਹੋ ਜਾਣਾ, ਪਰ ਜਿਹੜੀ ਸਾਡੀ ਆਤਮਾ ਹੈ, ਇਹ ਨਿਰਾਕਾਰ ਹੈ, ਇਹਨੇ ਨਾਸ ਨਹੀਂ ਹੋਣਾ। ਤੇ ਮਹਾਰਾਜ ਕਹਿੰਦੇ ਨੇ ਕਿ ਮੈਂ ਚਾਰੇ ਪਾਸੇ ਦੇਖਿਆ, ਰਹਿਣ ਵਾਲਾ ਕੋਈ ਨਹੀਂ। ਤੇ ਜਦੋਂ ਆਪਾਂ ਬਸੰਤ ਦੀ ਵਾਰ ਪੜ੍ਹਦੇ ਨੇ ਨਾ, ਮਹਾਰਾਜ ਕਹਿੰਦੇ ਨੇ ਕਿ ਹਰ ਕਾ ਨਾਮ ਧਿਆਏ ਕੈ ਹੋ ਹਰਿਆ ਭਾਈ। ਤੂੰ ਹਰਾ ਭਰਾ ਰਹਿਣਾ, ਸੰਸਾਰ ਪੱਤੇ ਝੜ ਜਾਣੇ ਨੇ, ਇਸ ਸੰਸਾਰ ਤੇ ਜਿੰਨੇ ਜੀਵ ਪੈਦਾ ਹੋਏ ਨੇ, ਇਹ ਸਰੀਰ ਵੀ ਨਹੀਂ ਰਹਿਣਾ, ਪਰ ਜਿਹੜੀ ਤੇਰੀ ਆਤਮਾ ਹੈ, ਇਹ ਹਰੀ ਭਰੀ ਰਹਿ ਜੂ। ਬਸੰਤ ਕੀ ਵਾਰ ਦਾ ਤਿੰਨ ਪੌੜੀਆਂ ਹੀ ਨੇਗੀਆਂ। ਜਦੋਂ ਬਸੰਤ ਦਾ ਮਹੀਨਾ ਆਉਂਦਾ ਹੈ, ਇਹ ਹਰ ਇੱਕ ਵਾਰ ਹਰ ਇੱਕ ਰਾਗੀ ਨੇ ਪੜ੍ਹਨੀ ਹੁੰਦੀ ਹੈ ਤਿੰਨੇ ਸ਼ਬਦ, ਹਰ ਕਾ ਨਾਮ ਧਿਆਏ ਕੈ ਹੋ ਹਰਿਆ ਭਾਈ। ਤੂੰ ਪਰਮਾਤਮਾ ਦਾ ਨਾਮ ਧਿਆ ਕੇ ਹਰਿਆ ਹੋ ਜਾ। ਬਾਕੀ ਸੰਸਾਰ ਨੇ ਸੁੱਕ ਜਾਣਾ, ਪੱਤੇ ਝੜ ਜਾਣੇ ਨੇ, ਪਰ ਤੇਰੀ ਜੀਵਾਤਮਾ ਹਰੀ ਹੋ ਜੂਗੀ। ਕਰਮ ਲਖੰਤੇ ਪਾਈਐ ਇਹ ਰੁੱਤ ਸਹਾਈ। ਇਹ ਵੱਡੇ ਕਰਮਾਂ ਨਾਲ ਤੈਨੂੰ ਜੀਵਨ ਰੂਪੀ ਰੁੱਤ ਮਿਲੀ ਹੈ। ਹਰ ਕਾ ਨਾਮ ਧਿਆਏ ਕੈ ਹੋ ਹਰਿਆ ਭਾਈ, ਕਰਮ ਲਖੰਤੇ ਪਾਈਐ ਇਹ ਰੁੱਤ ਸਹਾਈ। ਵਣ ਤ੍ਰਿਣ ਤ੍ਰਿਭਵਨ ਮੌਲਿਆ, ਅੰਮ੍ਰਿਤ ਫਲ ਪਾਈ, ਵਣ ਤ੍ਰਿਣ ਪੂਰਾ ਤ੍ਰਿਭਵਨ ਮੌਲਿਆ, ਹਰਾ ਭਰਾ ਹੋ ਗਿਆ। ਕਦੋਂ? ਜਦੋਂ ਪਰਮਾਤਮਾ ਦਾ, ਗੁਰੂ ਦਾ ਨਾਮ ਰੂਪੀ ਅੰਮ੍ਰਿਤ ਪਾਇਆ। ਜਦੋਂ ਗੁਰੂ ਨਾਲ ਸਿੱਖ ਜੁੜਦਾ ਹੈ, ਅੰਮ੍ਰਿਤ ਛਕਦਾ ਹੈ, ਗੁਰੂ ਦੀ ਬਾਣੀ ਹਿਰਦੇ 'ਚ ਵਸਦੀ ਹੈ, ਇਹਦਾ ਜੀਵਨ ਹਰਿਆ ਭਰਿਆ ਹੋ ਜਾਂਦਾ ਹੈ। ਮਿਲ ਸਾਧੂ ਸੁਖ ਊਪਜੇ, ਲੱਥੀ ਸਭ ਸਾਈ, ਨਾਨਕ ਸਿਮਰੈ ਏਕ ਨਾਮ, ਫਿਰ ਬਹੁੜ ਨ ਧਾਈ। ਜਦੋਂ ਪਰਮਾਤਮਾ ਨਾਲ ਜੁੜਦਾ ਹੈ, ਇਹਦੇ ਜਨਮਾਂ ਮਰਨਾ ਭਟਕਣਾ ਮੁੱਕ ਜਾਂਦਾ ਹੈ।
ਫਰੀਦਾ ਪਾੜ ਪਟੋਲਾ ਧਜ ਕਰੀ, ਕੰਬਲੜੀ ਪਹਿਰਿਓ, ਜਿਨੀ ਵੇਸੀ ਸੋ ਮਿਲੈ, ਸੇਈ ਵੇਸ ਕਰਿਓ।
ਫਰੀਦਾ ਪਾੜ ਪਟੋਲਾ ਧਜ ਕਰੀ, ਕੰਬਲੜੀ ਪਹਿਰਿਓ, ਜਿਨੀ ਵੇਸੀ ਸੋ ਮਿਲੈ, ਸੇਈ ਵੇਸ ਕਰਿਓ। ਬਾਬਾ ਜੀ ਸੂਫੀ ਫਕੀਰ ਨੇ ਤੇ ਗੋਦੜੀ ਪਹਿਨਦੇ ਨੇ। ਤੇ ਮਹਾਰਾਜ ਦਾ ਇੱਕ ਭਜਨ ਹੈ, ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਧੈ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ। ਮਹਾਰਾਜ ਨੇ ਸਾਨੂੰ ਸੌਖੇ ਤਰੀਕਿਆਂ 'ਚ ਦੱਸਤਾ, ਪਹਿਨ ਲਓ। ਜਿਹੜਾ ਪਹਿਨਣ ਨਾਲ ਸਰੀਰ ਨੂੰ ਕਸ਼ਟ ਮਿਲਦਾ ਹੈ, ਮਨ ਵਿਕਾਰੀ ਹੁੰਦਾ, ਉਹ ਨਾ ਪਹਿਨੋ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਧੈ ਤਨ ਪੀੜੀਐ, ਮਨ ਮੈਂ ਚੱਲੈ। ਜਿਹੜੇ ਵਸਤਰ ਪਾਉਣ ਨਾਲ ਸਾਡੇ ਸਰੀਰ ਨੂੰ ਪੀੜਾ ਮਿਲੇ ਤੇ ਜਿਹੜੇ ਵਸਤਰ ਪਾਉਣ ਨਾਲ ਸਾਡਾ ਮਨ ਵਿਕਾਰੀ ਹੋ ਜਾਏ, ਉਹ ਨਾ ਪਾ। ਮੇਰੀਆਂ ਭੈਣਾਂ ਆਉਂਦੀਆਂ ਨੇ, ਬੱਚੀਆਂ ਆਉਂਦੀਆਂ, ਵਸਤਰ ਉੱਦਾਂ ਦੇ ਪਾ ਕੇ ਆਓ, ਤੁਹਾਡੇ ਸਰੀਰ ਨੂੰ ਪੀੜਾ ਨਾ ਹੋਵੇ। ਅੱਜ ਸਰੀਰ ਨੂੰ ਪੀੜਾ ਵੀ ਦਿੰਦੀ ਹੈ ਅੱਜ ਦੀ ਔਰਤ, ਤੇ ਸੰਸਾਰ ਦੇ ਮਨ ਕਿਉਂ ਅਰਧ ਨਗਨ ਹੋ ਕੇ ਤੁਰਦੀ ਹੈ ਤੇ ਕਾਮ ਵਾਸ਼ਨਾ ਫੈਲਦੀ ਜਾਂਦੀ ਹੈ। ਜਿੱਥੋਂ ਜਿੱਥੋਂ ਦੀ ਲੰਘਦੀ ਹੈ, ਕਾਮ ਦਾ ਦਰਿਆ ਵਗਦਾ ਜਾਂਦਾ। ਜਿਹੜਾ ਦੇਖਦਾ ਉਹਦੇ ਅੰਦਰ ਵੀ ਕਾਮ ਦੀਆਂ ਤੇ ਲਹਿਰਾਂ ਚੱਲ ਪੈਂਦੀਆਂ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਧੈ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ। ਜਿਹੜਾ ਪਹਿਨਣਾ ਤੁਹਾਡੇ ਸਰੀਰ ਨੂੰ ਕਸ਼ਟ ਦਿੰਦਾ ਹੈ ਤੇ ਜਿਹੜਾ ਪਹਿਨਣਾ ਤੁਹਾਡੇ ਮਨ ਨੂੰ ਵਿਕਾਰੀ ਕਰਦਾ, ਉਹ ਨਾ ਪਹਿਨ। ਹੁਣ ਬਾਬਾ ਜੀ ਸੂਫੀ ਨੇਗੇ ਤੇ ਉਹ ਗੱਲ ਕਰਦੇ ਨੇ, ਇਹ ਜਿਹੜੇ ਦੁਨੀਆ ਦੇ ਪਟੋਲੇ ਰੇਸ਼ਮੀ ਐ, ਮੈਂ ਛੱਡਤੇ ਫਰੀਦਾ, ਪਾੜ ਪਟੋਲਾ ਧਜ ਕਰੀ, ਕੰਬਲੜੀ, ਮੈਂ ਤਾਂ ਕੰਬਲ ਹੀ ਪਹਿਨ ਲਈ, ਮੈਂ ਤਾਂ ਕਫਨ ਹੀ ਪਹਿਨ ਲਈ, ਜਿਨੀ ਵੇਸੀ ਸੋ ਮਿਲੈ ਸੇਈ ਵੇਸ। ਜਿਨ੍ਹਾਂ ਵੇਸਾਂ ਨਾਲ ਸੋ ਕਹੀਏ ਪਤੀ, ਪਤੀ ਕਹੀਏ ਪ੍ਰਮਾਤਮਾ, ਵੇਸ ਕਹੀਏ ਪਹਿਰਾਵਾ। ਜਿਹੜੇ ਵੇਸ ਨਾਲ ਪਰਮਾਤਮਾ ਮਿਲਦਾ, ਮੈਂ ਉਹੀ ਵੇਸ ਕਰਦੀ ਹਾਂ।
ਮਹੱਲਾ ਤੀਜਾ। ਕਾਇ ਪਟੋਲਾ ਪਾੜਤੀ, ਕੰਬਲੜੀ ਪਹਿਰੇ, ਨਾਨਕ ਘਰ ਹੀ ਬੈਠਿਆ ਸੋ ਮਿਲੈ, ਜੇ ਨੀਅਤ ਰਾਸ ਕਰੇ।
ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਬਾਬਾ ਫਰੀਦ ਜੀ ਨੇ ਜਿਹੜੀ ਵਿਚਾਰ ਦਿੱਤੀ ਹੈ, ਉਹ ਕਈ ਵਾਰੀ ਭੁਲੇਖਾ ਨਾ ਰਹਿ ਜੇ, ਉਹਨੂੰ ਸਪਸ਼ਟ ਕਰਦੇ ਨੇ ਸਰੋਪੇ ਰੂਪ ਦੇ ਵਿੱਚ। ਫਿਰ ਸ਼ਬਦ ਗੁਰੂ ਅਮਰਦਾਸ ਮਹਾਰਾਜ ਉਚਾਰਦੇ ਨੇ, ਸਰੋਪਾ ਉਹ ਬਖਸ਼ਦੇ ਬਾਬਾ ਫਰੀਦ ਜੀ ਨੂੰ। ਮਹੱਲਾ ਤੀਜਾ। ਕਾਏ ਪਟੋਲਾ ਪਾੜਤੀ, ਕੰਬਲੜੀ ਪਹਿਰੇ। ਤੂੰ ਰੇਸ਼ਮੀ ਕੱਪੜੇ ਕਿਉਂ ਪਾੜਦੀ ਐ? ਕਿਉਂ ਪਾਟੇ ਗੋਦੜੀ ਪਹਿਨਦੀ ਐ?
ਮਹਾਰਾਜ ਕਹਿੰਦੇ, ਨਾਨਕ ਘਰ ਹੀ ਬੈਠਿਆਂ ਸ਼ਹੁ ਮਿਲੈ ਜੇ ਨੀਅਤ ਰਾਸ ਕਰੇ। ਤੂੰ ਕਿਤੇ ਨਹੀਂ ਜਾਣਾ, ਤੂੰ ਘਰ 'ਚ ਹੀ ਰਹਿ, ਪਰ ਆਪਦੀ ਨੀਅਤ ਨੂੰ ਸਾਫ਼ ਕਰ ਲਾ। ਤੇਰੇ ਜਿਹੜੇ ਵਿਚਾਰ ਨੇਗੇ ਇਹ ਸ਼ੁਭ ਹੋ ਜਾਣ, ਤੇਰੇ ਵਿਚਾਰਾਂ ਦੇ ਵਿੱਚੋਂ ਵਿਕਾਰ ਹਟ ਜਾਣ। ਨਾ ਤੈਨੂੰ ਕੋਈ ਇਦਾਂ ਦਾ ਪਹਿਰਾਵਾ ਪਹਿਨਣ ਦੀ ਲੋੜ ਹੈ, ਪਹਿਰਾਵਾ ਉਹ ਪਹਿਨ ਜਿਹੜਾ ਤੇਰੇ ਸਰੀਰ ਨੂੰ ਕਸ਼ਟ ਨਾ ਦੇਵੇ ਤੇ ਜਿਹੜਾ ਦੂਜੇ ਦਾ ਕਿਸੇ ਦਾ ਮਨ ਵਿਕਾਰ। ਇੱਕ ਹੋਰ ਮੈਂ ਬੇਨਤੀ ਕਰਾਂ, ਜਦੋਂ ਮੇਰੀ ਭੈਣ, ਮਾਤਾ, ਬੱਚੀ ਸ਼ਿੰਗਾਰ ਕਰਦੀ ਹੈ, ਉਹਦਾ ਖੁਦ ਦਾ ਮਨ ਵੀ ਵਿਕਾਰੀ ਹੁੰਦਾ ਹੈਗਾ। ਕਿਉਂ? ਉਹ ਸ਼ਿੰਗਾਰ ਕਰਕੇ ਦਿਖਾਉਣਾ ਚਾਹੁੰਦੀ ਹੈ। ਇਹ ਬੜੀਆਂ ਸੂਖਸ਼ਮ ਵਿਚਾਰਾਂ ਨੇ ਔਰ ਗੁਰੂ ਦੀ ਦਰ ਤੇ ਬਹਿ ਕੇ ਦੱਸਣਾ ਪਊਗਾ। ਸ਼ਿੰਗਾਰ ਕਾਹਦੇ ਵਾਸਤੇ ਕਰਦੀ ਹੈ? ਤਾਂ ਕਿ ਕਾਮ ਚੇਸ਼ਟਾ ਭੜਕ ਜਾਵੇ। ਕਾਮਨ ਤੋ ਸ਼ਿੰਗਾਰ ਕਰ ਜਾਂ ਪਹਿਲਾਂ ਕੰਤ ਮਨਾਏ। ਅੱਜ ਸਾਡੀਆਂ ਕੁਆਰੀਆਂ ਬੱਚੀਆਂ ਸ਼ਿੰਗਾਰ ਕਰਦੀਆਂ ਤੇ ਗੁਰੂ ਮਹਾਰਾਜ ਕਹਿੰਦੇ, ਕਾਮਨ ਤੋ ਸ਼ਿੰਗਾਰ ਕਰ ਜਾਂ ਪਹਿਲਾ ਕੰਤ ਮਨਾਏ, ਪਹਿਲਾਂ ਕੰਤ ਨੂੰ ਮਨਾ। ਕਾਮਣ ਤੋ ਸ਼ਿੰਗਾਰ ਕਰ ਜਾਂ ਪਹਿਲਾ ਕੰਤ ਮਨਾਵੇ, ਜਾਂ ਫਿਰ ਸੇਜੈ ਨਾ ਆਵੈ ਤਾਂ ਏਵੈ ਬਿਰਥਾ। ਜੇ ਪਤੀ ਸੇਜ ਤੇ ਨਾ ਆਇਆ ਫਿਰ ਤੇਰਾ ਸ਼ਿੰਗਾਰ ਬਿਰਥਾ ਜਾਊ। ਜੇਤਾ ਸ਼ਿੰਗਾਰ ਕਰੈ ਤੇਤਾ ਤਨ ਤਪੈ। ਜਿੰਨਾ ਸ਼ਿੰਗਾਰ ਕਰਦਾ ਕਾਮਨਾ ਓਨਾ ਸਰੀਰ ਤਪਦਾ। ਜਦੋਂ ਕੁਆਰੀਆਂ ਬੱਚੀਆਂ ਕਰਦੀਆਂ ਕਾਮ ਚੇਸ਼ਟਾ ਪੈਦਾ ਹੁੰਦੀ ਹੈ, ਫਿਰ ਜੀਵਨ ਬਰਬਾਦ ਹੋ ਜਾਂਦਾ ਹੈਗਾ। ਇਹ ਬੜੇ ਪਿਆਰੇ ਸਾਡੇ ਗੁਰੂ ਦੇ ਬਚਨ ਹੈ। ਸੰਜਮ ਦੇ ਵਿੱਚ ਰਹਿਣਾ ਦੱਸਿਆ। ਪੁਰਾਤਨ ਸਮੇਂ 'ਚ ਕੁਆਰੀ ਜੇ ਬੱਚੀ ਸ਼ਿੰਗਾਰ ਕਰਦੀ ਸੀ ਤੇ ਉਹਨੂੰ ਕੁਲਹਿਣੀ ਮੰਨਿਆ ਜਾਂਦਾ ਸੀ। ਅੱਜ ਤਾਂ ਅਸੀਂ ਸਾਰਾ ਸ਼ਿੰਗਾਰ ਪਹਿਲੇ ਲਿਆ ਕੇ, ਤੇ ਜਦੋਂ ਵਿਆਹ ਹੁੰਦਾ ਉਦੋਂ ਫਿਰ ਮਾਂ ਤੇ ਪਿਓ ਆਪ ਉਹਨੂੰ ਸ਼ਿੰਗਾਰ ਦਾ ਸਮਾਨ ਲਿਆ ਕੇ ਦਿੰਦੇ। ਕਿਉਂ? ਕਿਉਂਕਿ ਕੰਤ ਨਾਲ ਮਿਲਾਪ ਹੋਣਾ। ਅੱਜ ਸਾਰਾ ਕੁਛ ਹੀ, ਚਲੋ ਗੁਰੂ ਮਹਾਰਾਜ ਕਿਰਪਾ ਕਰਨਗੇ, ਭਲੀ ਕਰਨਗੇ ਸਾਨੂੰ ਸੁਮੱਤ ਆਊ। ਬਾਬਾ ਜੀ ਕਹਿੰਦੇ, ਕਾਏ ਪਟੋਲਾ ਪਾੜਤੀ ਕੰਬਲੜੀ ਪੈ ਰਹਿਓ, ਨਾਨਕ ਘਰ ਹੀ ਬੈਠਿਆਂ ਸ਼ਹੁ ਮਿਲੈ। ਜੇ ਤੇਰੀ ਨੀਅਤ ਸਾਫ਼ ਹੋ ਜੇ, ਇਹ ਸਾਰਾ ਕੁਝ ਸਾਡੇ ਵਿਚਾਰਾਂ ਚੋਂ ਨਿਕਲਣਾ ਹੈਗਾ। ਤੇਰੇ ਜਿਹੜੇ ਵਿਚਾਰ ਹੈ ਉਹ ਪਵਿੱਤਰ ਹੋ ਜਾਣ। ਆਪਾਂ ਸੁਖਮਨੀ ਸਾਹਿਬ ਵਿਚਾਰਾਂ ਨਾ, ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਤੇਰੀ ਰਸਨਾ ਤੇ ਵਾਹਿਗੁਰੂ ਦਾ ਨਾਮ ਆਵੇ। ਮਿਥਿਆ ਨਾਹੀ ਰਸਨਾ ਪਰਸ, ਕੋਈ ਅਡੰਬਰ ਕਰਨ ਦੀ ਲੋੜ ਨਹੀਂ, ਤੂੰ ਘਰੇ ਰਹਿ, ਗ੍ਰਸਤ 'ਚ ਰਹਿ, ਪਰ ਉਹ ਪਰਮਾਤਮਾ ਨੂੰ ਯਾਦ ਕਰਦਾ, ਜੀਭ ਤੋਂ ਝੂਠ ਨਾ ਬੋਲ। ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਪੈਦਾ ਕਰ ਮਨ ਦੇ ਵਿੱਚ। ਤੇ ਹੋਰ ਕੀ ਕਰ? ਪਰਤਰੈ ਰੂਪ ਨਾ ਪੇਖੈ ਨੇਤਰ, ਆਪਣੀਆਂ ਅੱਖਾਂ ਨਾਲ ਪਰਾਇਆ ਰੂਪ ਨਾ ਦੇਖ। ਦੇਖ ਪਰਾਈਆਂ ਚੰਗੀਆਂ, ਮਾਵਾਂ ਧੀਆਂ ਭੈਣਾਂ ਜਾਣੈ, ਨਾਨਕ ਘਰ ਹੀ ਬੈਠਿਆਂ ਸ਼ਹੁ ਮਿਲੈ। ਜੇ ਇਹ ਬੱਚਿਆਂ ਤੇ ਵੀ ਲਾਗੂ ਹੁੰਦਾ ਹੈ, ਉਹ ਪਤੀਵਰਤਾ ਰਹੇ ਤੇ ਮਰਦ ਆਪਣੇ ਸੰਜਮ 'ਚ ਰਹੇ। ਇਹ ਦੋਨਾਂ ਤੇ ਲਾਗੂ ਹੁੰਦਾ ਹੈ। ਜੀਵ ਕਰਕੇ ਇਹ ਗ੍ਰਸਤ ਦੇ ਵਿੱਚ ਅਸੀਂ ਮਰਦ ਔਰਤ ਦੇਖਦੇ ਹਾਂ, ਪਰ ਜੀਵ ਦੇ ਤਲ ਤੇ ਅਸੀਂ ਸਾਰੇ ਇਸਤਰੀਆਂ ਤੇ ਪਰਮਾਤਮਾ ਸਾਡਾ ਪਤੀ ਹੈ। ਆਤਮਾ ਸਾਡੀ ਪਤਨੀ ਹੈ, ਪਰਮਾਤਮਾ ਸਾਡਾ ਪਤੀ ਹੈ। ਮਹਾਰਾਜ ਕਹਿੰਦੇ ਨੇ ਕਿ ਪਰਤਰੈ ਰੂਪ ਨ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ, ਕਰਨ ਨ ਸੁਣੈ ਕਾਹੂ ਕੀ ਨਿੰਦਾ, ਆਪਸ ਸਭ ਤੇ ਜਾਣੈ ਆਪਸ ਕੋ ਮੰਦਾ। ਤੂੰ ਇਹਨਾਂ ਵਿਚਾਰਾਂ ਨੂੰ ਸ਼ੁੱਧ ਕਰ ਲਾ, ਕੰਨਾਂ ਨਾਲ ਨਿੰਦਿਆ ਸੁਣਨੀ ਬੰਦ ਕਰ, ਮੂੰਹ ਨਾਲ ਝੂਠ ਬੋਲਣਾ ਬੰਦ ਕਰ, ਅੱਖਾਂ ਨਾਲ ਪਰਾਇਆ ਰੂਪ ਦੇਖਣਾ ਬੰਦ ਕਰ। ਮਹਾਰਾਜ ਕਹਿੰਦੇ ਗੁਰ ਪ੍ਰਸਾਦ ਵਿਖਿਆ ਪਰਹਰੈ, ਮਨ ਕੀ ਬਾਸਨਾ ਮਨ ਤੇ ਟਰੈ। ਗੁਰੂ ਦੀ ਕਿਰਪਾ ਨਾਲ ਤੂੰ ਜਿਹੜੇ ਜ਼ਹਿਰ ਰੂਪੀ ਵਿਕਾਰ ਨੇ ਇਹਨਾਂ ਨੂੰ ਛੱਡ ਦੇ, ਰਹਿ ਘਰੇ ਹੀ, ਪਤੀ ਪਰਮਾਤਮਾ ਮਿਲੂਗਾ। ਗੁਰ ਪ੍ਰਸਾਦ ਵਿਖਿਆ ਪਰਹਰੈ, ਮਨ ਕੀ ਬਾਸਨਾ ਮਨ ਤੇ ਟਰੈ, ਇੰਦਰੀ ਜਿੱਤ ਪੰਚ ਦੋਖ ਤੇ ਰਹਿ। ਤੂੰ ਆਪਣੇ ਇੰਦਰੀਆਂ ਨੂੰ ਵਸ ਕਰ, ਰਹਿ ਘਰੇ ਹੀ, ਘਰ 'ਚ ਰਹਿ, ਪਰਿਵਾਰ 'ਚ ਰਹਿ, ਤੇਰੇ ਇੰਦਰੇ ਤੇਰੇ ਸੰਜਮ 'ਚ ਹੋਣ। ਨਾਨਕ ਕੋਟ ਮਧੇ ਉਹ ਐਸਾ ਪਰਸ, ਉਹ ਕਰੋੜਾਂ 'ਚੋਂ ਕੋਈ ਇੱਕ ਹੈ, ਐਸਾ ਪਰਸ ਹੈ। ਤੇ ਗੁਰੂ ਅੰਗਦ ਤੀਜੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਜੋਗ ਨ ਭਗਵੀ ਕੱਪੜੀ, ਜੋਗ ਨ ਮੈਲੇ ਵੇਸ, ਨਾਨਕ ਘਰ ਬੈਠਿਆਂ ਸ਼ਹੁ ਪਾਈਐ, ਸਤਿਗੁਰ ਕੈ ਉਪਦੇਸ਼। ਤੂੰ ਗੁਰੂ ਦਾ ਉਪਦੇਸ਼ ਕਮਾ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸ। ਤੂੰ ਗੁਰੂ ਦਾ ਉਪਦੇਸ਼ ਕਮਾ, ਘਰੇ ਬੈਠੇ ਹੀ ਪਰਮਾਤਮਾ ਮਿਲੂਗਾ। ਭਾਈ ਗੁਰਦਾਸ ਜੀ ਤਾਂ ਤਾਂ ਹੀ ਕਹਿੰਦੇ ਨੇ, ਹਉ ਤਿਸ ਘੋਲ ਘੁਮਾਇਆ, ਗੁਰਮਤਿ ਹਿਰਦੈ ਗਰੀਬੀ ਆਵੈ। ਤੂੰ ਕੋਈ ਅਡੰਬਰ ਨਹੀਂ ਕਰਨਾ, ਤੂੰ ਘਰ 'ਚ ਹੀ ਰਹਿ, ਗ੍ਰਸਤ 'ਚ ਰਹਿੰਦਿਆਂ ਹਉ ਤਿਸ ਘੋਲ ਘੁਮਾਇਆ, ਗੁਰਮਤਿ ਹਿਰਦੈ ਗਰੀਬੀ ਆਵੈ। ਹਉ ਤਿਸ ਘੋਲ ਘੁਮਾਇਆ, ਪਰ ਨਾਰੀ ਦੇ ਨੇੜ ਨਾ ਜਾਵੈ। ਹਉ ਤਿਸ ਘੋਲ ਘੁਮਾਇਆ, ਪਰ ਦਰਬੈ ਨੂੰ ਹੱਥ ਨਾ ਲਾਵੈ। ਹਉ ਤਿਸ ਘੋਲ ਘੁਮਾਇਆ, ਸਤਿਗੁਰ ਕਾ ਉਪਦੇਸ਼ ਕਮਾਵੈ। ਤੂੰ ਗੁਰੂ ਦਾ ਉਪਦੇਸ਼ ਕਮਾ, ਹਉ ਤਿਸ ਘੋਲ ਘੁਮਾਇਆ, ਥੋੜਾ ਸਵੈ ਥੋੜਾ ਹੀ ਖਾਵੈ, ਗੁਰਮੁਖ ਸੋਈ ਸਹਿਜ ਸਮਾਵੈ।
ਮਹੱਲਾ ਪੰਜਵਾਂ। ਫਰੀਦਾ ਗਰਭ ਜਿਨਾ ਵਡਿਆਈਆ, ਧਨ ਜੋਬਨ ਆਗਾਹ, ਖਾਲੀ ਚੱਲੇ ਧਣੀ ਸਿਓ, ਟਿੱਬੇ ਜਿਉ ਮੀਹਾ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਫਰੀਦਾ ਗਰਭ ਜਿਨਾ ਵਡਿਆਈਆਂ, ਧਨ ਜੋਬਨ ਆਗਾਹ। ਇੱਥੇ ਤਿੰਨ ਵਿਕਾਰਾਂ ਦਾ ਵਰਣਨ ਕੀਤਾ ਹੈ। ਮੂਲ ਰੂਪ ਦੇ ਵਿੱਚ ਜਿਹੜੇ ਪੰਜ ਔਗਣ ਨੇ, ਇਹਨਾਂ ਦੇ ਵਿੱਚੋਂ ਤਿੰਨ ਮੁੱਖ ਨੇ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਪੰਜ ਨੇ। ਇਹਨਾਂ ਵਿੱਚੋਂ ਕਾਮ, ਲੋਭ ਤੇ ਅਹੰਕਾਰ, ਇਹ ਤਿੰਨ ਮੂਲ ਨੇ। ਕ੍ਰੋਧ ਤੇ ਮੋਹ ਛਾਇਆ ਦੀ ਨਿਆਈਂ ਹੈ। ਜਿਹੜਾ ਮਨੁੱਖ ਲੋਭ ਦੇ ਵਿੱਚ ਠੱਗੀ ਮਾਰ 'ਚ ਸਹਾਇਕ ਹੋ ਜਾਂਦਾ ਹੈ, ਉਹ ਤੇ ਮੋਹ ਆ ਜਾਂਦਾ, ਉਹ ਪਿਆਰਾ ਲੱਗਦਾ ਹੈ। ਜਿਹੜਾ ਕਾਮੀ ਮਨੁੱਖ ਦੀ ਕਾਮ ਵਾਸ਼ਨਾ ਪੂਰੀ ਕਰਨ ਦੇ ਵਿੱਚ ਸਹਾਇਕ ਹੁੰਦਾ ਹੈ, ਉਹ ਤੇ ਮੋਹ ਆਉਂਦਾ ਹੈ। ਜਿਹੜਾ ਡਿੱਕਾ ਡਾਹੁੰਦਾ ਹੈ, ਉਹ ਤੇ ਕ੍ਰੋਧ ਆਉਂਦਾ ਹੈਗਾ।
ਇੱਥੇ ਤਿੰਨਾਂ ਔਗਣਾਂ ਦਾ ਵਰਣਨ ਕੀਤਾ। ਫਰੀਦਾ ਗਰਬ ਜਿੰਨਾ ਵਡਿਆਈਆਂ, ਗਰਬ ਕਹੀਏ ਹੰਕਾਰ, ਧਨ ਕਹੀਏ ਪਦਾਰਥ ਤੇ ਜੋਬਨ ਕਹੀਏ ਜਵਾਨੀ। ਜੋਬਨ ਧਨ ਪ੍ਰਭਤਾ ਕੈ ਮਦ ਮੈਂ ਅਹਿਨਿਸ ਰਹੈ ਦੀਵਾਨਾ। ਇਹ ਤਿੰਨੇ ਨੇ। ਗਰਬ ਕਰਕੇ ਮਨੁੱਖ ਕਤਲ ਕਰਦਾ, ਤਿੰਨ ਹੀ ਅਪਰਾਧ ਨੇ। ਹੰਕਾਰ ਕਰਕੇ ਕਤਲ ਕਰਦਾ, ਹੰਕਾਰੀ ਮਨੁੱਖ ਕਤਲ ਕਰਦਾ ਹੈਗਾ। ਕਾਮ ਕਰਕੇ ਕਿਸੇ ਦੀ ਇੱਜ਼ਤ ਲੁੱਟਦਾ ਹੈਗਾ ਤੇ ਲੋਭ ਕਰਕੇ ਕਿਸੇ ਦਾ ਧਨ ਲੁੱਟਦਾ। ਇਹ ਤਿੰਨ ਵਿਕਾਰ ਨੇ, ਬਾਕੀ ਇਹਦੀਆਂ ਸ਼ਾਖਾਵਾਂ ਨੇ। ਜਿਹੜਾ ਇਹਨਾਂ ਤਿੰਨਾਂ 'ਚ ਸਹਾਇਕ ਹੋ ਜਾਂਦਾ ਉਹ ਤੇ ਮੋਹ ਆ ਜਾਂਦਾ, ਜਿਹੜਾ ਤਿੰਨਾਂ 'ਚ ਵਾਂਧਾ ਪਾਉਂਦਾ ਉਹ ਤੇ ਕ੍ਰੋਧ ਆ ਜਾਂਦਾ। ਇਹ ਪੰਜੇ ਔਗਣ ਐਸਾ ਮਤਲਬ। ਬਾਬਾ ਜੀ ਹੁਣ ਕਹਿੰਦੇ ਨੇ, ਫਰੀਦਾ ਗਰਬ ਜਿੰਨਾ ਵਡਿਆਈਆਂ, ਧਨ ਜੋਬਨ ਆਗਾਹ, ਖਾਲੀ ਚੱਲੇ ਧਨੀ ਸਿਉ ਟਿੱਬੇ ਜਿਉ। ਜਿਨ੍ਹਾਂ ਦੇ ਜੀਵਨ ਦੇ ਵਿੱਚ ਹੰਕਾਰ ਹੈ, ਜਿਨ੍ਹਾਂ ਦੇ ਜੀਵਨ ਦੇ ਵਿੱਚ ਰੂਪ ਦਾ ਹੰਕਾਰ ਹੈ, ਜਿਨ੍ਹਾਂ ਦੇ ਵਿੱਚ ਧਨ ਦਾ ਹੰਕਾਰ ਹੈ, ਉਹ ਫਿਰ ਇਸ ਤਰ੍ਹਾਂ ਖਾਲੀ ਚੱਲੇ ਧਨੀ ਸਿਉ, ਉਹ ਇਸ ਤਰ੍ਹਾਂ ਖਾਲੀ ਜਾਂਦਾ ਜਿਵੇਂ ਬਹੁਤ ਮੀਂਹ ਪਿਆ, ਬਹੁਤ ਮੀਂਹ ਪਿਆ, ਪਰ ਟਿੱਬੇ ਖਾਲੀ ਰਹੇ। ਹੁਣ ਤਾਂ ਟਿੱਬੇ ਦੇਖੇ ਨਹੀਂ, ਪਰ ਅਸੀਂ ਤਾਂ ਦੇਖੇ ਹੋਵੇ, ਉਹ ਖਾਲੀ ਹੁੰਦੇ, ਉੱਥੇ ਕੁਝ ਵੀ ਨਹੀਂ ਸੀ ਹੁੰਦਾ। ਤੇ ਆਪਾਂ ਰੋਜ਼ ਹੀ ਮਹਾਰਾਜ ਪੜ੍ਹਦੇ ਨੇ, ਗੁਰੂ ਗੋਬਿੰਦ ਸਿੰਘ ਬਾਜ ਮਾਰਦੇ ਆ, ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸਵਾਰੇ, ਕੋਟ ਤੁਰੰਗ ਕੁਰੰਗ ਸੇ ਕੂਦਤ, ਪੌਣ ਕੇ ਗੌਣ ਕੋ ਜਾਤ ਨਿਵਾਰੇ, ਪਾਰੀ ਭੁਜਾਨ ਕੇ ਭੂਪ ਭਲੀ ਵਿਦ, ਨਿਆਵਤ ਸੀਸ ਨਾ ਜਾਤ ਵਿਚਾਰੇ, ਕੇਤੇ ਭਏ ਤੋ ਕਹਾਂ ਪੈ ਭੂਪਤ, ਅੰਤ ਕੋ ਨਾਗੇ ਹੀ। ਇਹ ਸਾਰੇ ਨਾ ਨੰਗੇ ਪੈਰੀ ਜਾਣਗੇ, ਇਹਨਾਂ ਦਾ ਜੀਵਨ ਵਿਅਰਥ ਇਸ ਤਰ੍ਹਾਂ ਲੰਘ ਜਾਣਾ ਜਿਵੇਂ ਮੀਂਹ ਤਾਂ ਬਹੁਤ ਪਿਆ ਪਰ ਟਿੱਬੇ ਖਾਲੀ ਰਹਿ ਗਏ। ਜਿਨ੍ਹਾਂ ਦਾ ਜੀਵਨ ਦੇ ਵਿੱਚ ਹੰਕਾਰ ਹੈ, ਜਿਨ੍ਹਾਂ ਦੇ ਜੀਵਨ ਦੇ ਵਿੱਚ ਰੂਪ ਦਾ ਹੰਕਾਰ ਹੈ, ਲੋਭ ਦਾ ਵਾਸ਼ਨਾਵਾਂ। ਇੱਕ ਹੋਰ ਬੇਨਤੀ ਕਰਾਂ, ਇਹ ਪੰਜੇ ਗੁਣ ਨੇਗੇ, ਇਹ ਬੁਰੇ ਵੀ ਨਹੀਂ ਹੈ ਨਾਲ। ਹੰਕਾਰ ਵੀ ਗੁਣ ਹੈ, ਹੰਕਾਰ ਨੂੰ ਨਿਮਰਤਾ 'ਚ ਬਦਲ ਲੈਣਾ ਹੈਗਾ। ਕਾਮ ਵੀ ਗੁਣ ਹੈ, ਕਾਮ ਨੂੰ ਸੰਜਮ 'ਚ ਲੈ ਆਉਣਾ ਹੈਗਾ। ਲੋਭ ਵੀ ਗੁਣ ਹੈ, ਲੋਭ ਨਾ ਹੋਵੇ ਕਿਰਤ ਨਹੀਂ ਕਰ ਸਕਦੇ, ਇਹਨੂੰ ਫਿਰ ਉਦਮ 'ਚ ਲੈ ਆਉਣਾ। ਮੋਹ ਵੀ ਗੁਣ ਹੈ, ਜੇ ਮੋਹ ਨਾ ਹੋਵੇ ਬੱਚੇ ਨਹੀਂ ਪਲ ਸਕਦੀ ਮਾਤਾ। ਕੁਰਬਾਨ ਜਾਈ ਤਿਸੈ ਬਿਟੋਂ ਜਿਨ ਮੋਹ ਮੀਠਾ। ਮੇਰੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਮੈਂ ਬਲਿਹਾਰੇ ਜਾਂਦਾ ਵਾਹਿਗੁਰੂ, ਤੂੰ ਇਹ ਮੋਹ ਮਿੱਠਾ ਕਰਕੇ ਲਾਇਆ ਹੋਇਆ। ਕੁਰਬਾਨ ਜਾਈ ਤਿਸੈ ਬਿਟੋਂ ਜਿਨ ਮੋਹ ਮੀਠਾ ਲਾਇਆ। ਜਿਹੜੇ ਇਹਨਾਂ ਵਿੱਚ ਖਚਿਤ ਹੋਏ ਨੇ, ਮਹਾਰਾਜ ਕਹਿੰਦੇ ਉਹਨਾਂ ਦਾ ਜੀਵਨ ਵਿਅਰਥ ਚਲਾ ਜਾਂਦਾ। ਕਿਸ ਤਰ੍ਹਾਂ? ਜਿਸ ਤਰ੍ਹਾਂ ਟਿੱਬੇ ਤੇ ਮੀਂਹ ਪੈਂਦਾ ਹੈਗਾ, ਜਿਹਨੂੰ ਬਾਬਾ ਨਾਮਦੇਵ ਜੀ ਕਹਿੰਦੇ ਨੇਗੇ, ਹਮਰੋ ਕਰਤਾ RAM Snehi, ਕਾਹੇ ਰੇ ਨਰ ਗਰਬ ਕਰਤ ਹੋ, ਬਿਨ ਸਜਾਏ ਝੂਠੀ ਦੇਹੀ। ਇਹ ਤੇਰੀ ਦੇਹੀ ਮਿਟ ਜਾਣੀ ਹੈ, ਤੂੰ ਕਿਹਦੀ ਗੱਲ ਕਰਦਾ ਹੈਗਾ?
ਅੱਗੇ ਕੀ ਕਹਿੰਦੇ ਨੇ? ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ, 12 ਜੋਜਨ ਛਤਰ ਚੱਲੈ ਥਾ ਦੇਹੀ ਗਿਰਜਨ ਖਾਈ। ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ ਖਿਨ ਮੈਂ ਭਈ ਪਰਾਈ। ਦੁਰਵਾਸਾ ਸੋ ਕਰਤ ਠਗੌਰੀ ਜਾਦਵ ਇਹ ਫਲ ਪਾਏ, ਕਿਰਪਾ ਕਰੀ ਜਨ ਆਪਣੇ ਉੱਪਰ ਨਾਮ ਦਿਓ ਹਰ ਗੁਣ ਗਾਏ। ਮੈਂ ਉਹ ਪਰਮਾਤਮਾ ਦੇ ਗੁਣ ਗਾਉਣਾ, ਤਾਂ ਤੇ ਆਪਾਂ ਵੀ ਗਾਉਣਾ ਕਰੋ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹੜੇ ਰਹਿਮਤਾਂ ਬਖਸ਼ਦੇ ਨੇ, ਅੰਮ੍ਰਿਤ ਵੇਲੇ ਉੱਦਮ ਬਖਸ਼ਦੇ ਨੇ, ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਬਾਬਾ ਜੀ ਦਾ ਗਿਆਨ ਅਨੁਭਵੀ ਗਿਆਨ ਹੈ, ਆਪਾਂ ਨੂੰ ਜਿੰਨੀ ਕੁ ਮੱਤ ਬਖਸ਼ਦੇ ਨੇ ਆਪਾਂ ਓਨੀ ਵਿਚਾਰ ਕਰਦੇ ਹਾਂ। ਭੁੱਲਾਂ ਅਨੇਕ ਰਹਿ ਜਾਂਦੀਆਂ ਨੇ, ਭੁੱਲਾਂ ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣੀਆਂ, ਸ਼ਬਦ ਗੁਰੂ ਦਾ ਜਾਣ ਕੇ ਹਿਰਦੇ 'ਚ ਵਸਾ ਲੈਣਾ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ।